ਕੀ ਹਾਲ ਆ ਜੀ ਸਾਰਿਆਂ ਦਾ? ਜਿੰਨੇ ਵੀ ਆਪਣਾ YouTube channel ਤੇ Facebook page ਦੇਖਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰੇ ਵਧੀਆ ਹੋਣਗੇ। ਅੱਜ ਆਪਾਂ ਗੱਲ ਕਰਦੇ ਹਾਂ ਜੀ ਹਾਲੈਂਡ, ਨਿਊ ਹਾਲੈਂਡ ਪਚਵੰਜਾ ਸੌ ਜੀ, ਜੋ ਕਿ ਦੋ ਹਜ਼ਾਰ ਨੌਂ ਮਾਡਲ ਟਰੈਕਟਰ ਆ ਜੀ। ਟਰੈਕਟਰ ਦੀ ਜੇ ਗੱਲ ਕਰੀਏ ਜੀ, ਪੰਜਾਬ ਨੰਬਰ ਦੇ ਨਾਲ ਟਰੈਕਟਰ ਹੈ ਜੀ। ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ। ਰੰਗ ਪੇਂਟ ਦੀ ਗੱਲ ਕਰੀਏ ਤਾਂ ਜੀ ਰੰਗ ਪੇਂਟ ਓਰੀਜਨਲ ਆ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਪਿਛਲੇ ਸੱਤਰ ਪਰਸੈਂਟ ਟਾਇਰ ਨੇ। ਜੋ ਅਗਲੇ ਟਾਇਰ ਨੇ ਜੀ ਟਰੈਕਟਰ ਦੇ, ਉਹ ਹੈਗੇ ਨੇ ਪੈਂਤੀ ਤੋਂ ਚਾਲੀ ਪਰਸੈਂਟ ਨਾਲ ਦੇ ਟਾਇਰ। ਟਾਇਰ ਟਰੈਕਟਰ ਦੇ ਪਹਿਲਾਂ ਵਾਲੇ ਪਿਛਲੇ ਪੰਤਾਲੀ ਪਰਸੈਂਟ ਨਾਲ ਦੇ ਸੀ ਜੀ। ਉਹ ਮਾਲਕ ਵੀਰਾਂ ਨੇ ਉਤਾਰ ਕੇ ਟਾਇਰ ਸੱਤਰ ਪੈਸੇ ਕਰਤੇ। ਵਿਦ ਪ੍ਰੂਫ ਦੇ ਨਾਲ ਵੀਡੀਓ ਬਣੀ ਪਈ ਹੈ ਜੀ ਪਹਿਲਾਂ ਵਾਲੇ ਟਾਇਰਾਂ ਵਿੱਚ ਟਰੈਕਟਰ ਦੀ। ਜੇ ਕਿਸੇ ਵੀਰ ਨੇ ਦੇਖਣੀ ਹੋਵੇ ਤਾਂ ਦੇਖ ਸਕਦਾ ਹੈਗਾ। ਰੰਗ ਪੇਂਟ ਦਾ ਸਾਰਾ ਟਰੈਕਟਰ ਓਰੀਜਨਲ ਆ ਜੀ। ਫਾਈਬਰ ਦੀ ਛਤਰੀ ਲੱਗੀ ਵੀ ਆ ਜੀ। ਡੰਡਾ, ਡਰਾਵਲ, ਹੁੱਕ ਸਭ ਕੁਝ ਨਾਲ ਆ ਜੀ। ਬੈਂਪਰ ਲੱਗਿਆ ਹੋਇਆ ਟਰੈਕਟਰ ਦੇ ਉੱਤੇ। ਬਾਕੀ ਚੱਲਿਆ ਬਹੁਤ ਘੱਟ ਆ ਜੀ। ਕੰਡੀਸ਼ਨ ਦੀ ਗੱਲ, ਰੰਗ ਪੇਂਟ ਦੀ ਗੱਲ, ਰਿੰਬਾਂ ਦਾ ਰੰਗ ਵੇਖ ਲਓ, ਬਹੁਤ ਹੀ ਸੋਹਣਾ ਸੁਥਰਾ, ਸਾਫ਼ ਤੇ ਸੁਥਰਾ ਰੰਗ ਪਿਆ ਜੀ ਟਰੈਕਟਰ ਦਾ। ਟਰੈਕਟਰ ਤੇ ਜੇ ਆਪਾਂ ਮੋਟੇ ਜਿਹੇ ਹਿਸਾਬ ਨਾਲ ਰੰਗ ਦੀ ਗੱਲ ਕਰੀਏ ਤਾਂ ਜੀ ਅੱਸੀ ਪਰਸੈਂਟ ਟਰੈਕਟਰ ਤੇ ਰੰਗ ਪਿਆ ਹੈਗਾ। ਆਲ ਓਰੀਜਨਲ ਟਰੈਕਟਰ ਆ ਜੀ। ਇੰਜਨ ਸੀਲਡ ਆ ਟਰੈਕਟਰ ਦਾ ਹਜੇ। ਲਿਫਟ ਬਿਲਕੁਲ ਓਕੇ ਆ, ਡਬਲ ਕਲੱਚ ਆ ਜੀ, ਰਿਵਰਸ ਪੀਟੀਓ ਆ ਜੀ। ਡਿਸਟ੍ਰੀਬਿਊਟਰ ਨਹੀਂ ਹੈਗਾ ਜੀ ਨਾਲ ਇਹਦੇ ਵਿੱਚ। ਵੀਰ ਪੁੱਛ ਲੈਂਦੇ ਆ ਕਿ ਡਿਸਟ੍ਰੀਬਿਊਟਰ ਡਬਲ ਵਾਲਾ, ਨਹੀਂ ਜੀ, ਡਿਸਟ੍ਰੀਬਿਊਟਰ ਸਿੰਗਲ ਵਾਲਾ ਹੀ ਆ ਇਹ। ਬਾਕੀ ਪਾਵਰ ਸਟੀਅਰਿੰਗ, ਰਿਵਰਸ ਪੀਟੀਓ, ਤੇਲ ਬ੍ਰੇਕ ਸਭ ਕੁਝ ਖੂਬੀਆਂ ਹੈਗੀਆਂ ਨੇ। ਥ੍ਰੀ ਸਪੀਡ ਆ ਜੀ, ਹਾਈ ਲੋ ਮੀਡੀਅਮ ਸਪੀਡ ਆ ਜੀ ਟਰੈਕਟਰ ਦੀ। ਟਰੈਕਟਰ ਚਲਾਈ 'ਚ ਬਿਲਕੁਲ ਨਵਿਆਂ ਵਰਗਾ ਚਲਾਈ 'ਚ ਆ ਜੀ ਟਰੈਕਟਰ। ਜਿਹੋ ਜਿਹਾ ਨਵਾਂ ਟਰੈਕਟਰ ਚਲਾ ਲਿਆ, ਉਹੋ ਜਿਹਾ ਇਹ ਚਲਾ ਲਿਆ।
ਕਿਸੇ ਪਾਸਿਓਂ ਕੋਈ ਵੀ ਦੁਬਾਰਾ ਚੀਜ਼ ਨਹੀਂ।
ਕਿਸੇ ਨਹੀਂ ਲੱਗੀ ਹੋਈ, ਸਾਰੀ ਚੀਜ਼ ਨਾਲ ਦੀ ਹੈ ਜੀ ਟਰੈਕਟਰ ਦੇ। ਆਲ ਓਰੀਜਨਲ ਟਰੈਕਟਰ ਆ ਜੀ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਜੀ, ਮਾਲਕ ਵੀਰਾਂ ਨੇ ਰੇਟ ਰੱਖਿਆ ਜੀ ਇਹਦਾ ਟਰੈਕਟਰ ਦਾ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਫਿਕਸ ਜਿਹਾ ਰੇਟ ਰੱਖਿਆ ਜੀ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ। ਤੁਸੀਂ ਮਾਲਕ ਵੀਰਾਂ ਦਾ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ, ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇ ਕਿਸੇ ਵੀਰ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਹੋਵੇ, ਫੋਟੋਆਂ ਚਾਰ ਪੰਜ ਖਿੱਚ ਕੇ ਜਾਂ ਵੀਡੀਓ, ਤੇ ਆਪਾਂ ਟਰੈਕਟਰ ਵੀਡੀਓ ਵਿੱਚ ਚੱਲਦਾ ਦੇਖ ਸਕਦੇ ਹਾਂ ਜੀ, ਗਾਹਾਂ ਵੀਡੀਓ ਟਰੈਕਟਰ ਦੀ ਚਲਾਈ। ਤੇ ਆਪਣਾ YouTube channel ਦੀ ਫੋਟੋ ਆ ਜੀ ਇਹ। ਤੇ ਜਿਹੜੇ Facebook ਤੇ ਵੀਰ ਨਵੇਂ ਨੇ ਆਪਣੇ ਨਾਲ, ਆਪਣਾ YouTube channel subscribe ਕਰੋ ਅਤੇ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਜੇ ਕਿਸੇ ਵੀਰ ਨੇ ਐਡ ਲਗਵਾਉਣੀ ਹੋਵੇ ਤਾਂ ਫੋਟੋਆਂ ਜਾਂ ਵੀਡੀਓ ਆਪਾਂ ਨੂੰ ਸੈਂਡ ਕਰ ਸਕਦੇ ਹੋ। ਹੈਲਪਲਾਈਨ ਨੰਬਰ ਸਕਰੀਨ ਉੱਤੇ ਚੱਲ ਰਿਹਾ ਜੀ। ਧੰਨਵਾਦ ਵੀਰੇ ਸਾਰਿਆਂ ਦਾ।